ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Fast News Punjabi ਤੇ ਮੈਂ ਲਖਵਿੰਦਰ ਸਿੰਘ ਖੱਤਰੀ। ਜਿੱਥੇ ਕਿ SUDHA SUPERMART ਵੱਲੋਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਹੜੀ ਆਫਰ ਲਗਾਈ ਜਾਂਦੀ ਆ, ਇਸ ਸਾਲ ਵੀ ਜਿਹੜੀ ਦਿਵਾਲੀ ਤੇ ਆਫਰ ਲਗਾਈ ਗਈ ਆ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਨੇ ਗਿਫਟ ਆਈਟਮਾਂ ਰੱਖੀਆਂ ਹੋਈਆਂ ਨੇ, ਉਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ ਜੋ ਜਿਹੜੀਆਂ ਇੱਥੇ ਵੈਰਾਈਟੀਆਂ ਰੱਖੀਆਂ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਕਿਹੜੀ ਕਿਹੜੀ ਵੈਰਾਈਟੀ ਆ ਜਾਂ ਕਿਹੜੀ ਕਿਹੜੀ ਆਈਟਮ ਆ। ਸੋ ਜਿਹੜੇ ਇੱਥੇ ਦੇ ਓਨਰ ਨੇ ਮਨੀਸ਼ ਸਚਦੇਵਾ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਜਿਹੜੀਆਂ ਆਈਟਮਾਂ ਰੱਖੀਆਂ ਨੇ ਤੁਸੀਂ ਕਿਹੜੀ ਕਿਹੜੀ ਆਈਟਮ?
ਪਹਿਲਾਂ ਤਾਂ Fast News Punjabi ਦੇ ਜੋ ਸਾਰੇ ਵਿਊਅਰ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਹੈਪੀ ਦਿਵਾਲੀ ਐਡਵਾਂਸ ਦੇ ਵਿੱਚ। ਲਖਵਿੰਦਰ ਖੱਤਰੀ ਆਏ ਨੇ ਜੋ ਸਾਡੇ SUDHA SUPERMART ਤੇ। ਤੁਹਾਨੂੰ ਦਿਖਾਉਂਦੇ ਹਾਂ ਕਿ ਜੋ ਦਿਵਾਲੀ ਦਾ ਜੋ ਤਿਉਹਾਰ ਹੁੰਦਾ, ਉਹਦੇ ਵਿੱਚ ਜੋ ਨੀਅਰ ਐਂਡ ਡੀਅਰ ਨੂੰ ਗਿਫਟ ਦਿੱਤੇ ਜਾਂਦੇ ਨੇ, ਬੱਚਿਆਂ ਨੂੰ ਦਿੱਤੇ ਜਾਂਦੇ ਨੇ। ਇੱਕ ਆਹੀ ਜੋ ਤਿਉਹਾਰ ਹੁੰਦਾ ਤਾਂ ਹੀ ਮਨਾਇਆ ਜਾਂਦਾ, ਪਟਾਕੇ ਚਲਾਏ ਜਾਂਦੇ ਨੇ। ਅਸੀਂ ਇਸ ਵਾਰ ਜੋ ਲੈ ਕੇ ਆਏ ਹਾਂ ਗਿਫਟ ਦੇ ਵਿੱਚ ਇੱਕ ਨਵੀਂ ਪ੍ਰੀਮੀਅਮ ਰੇਂਜ ਲੈ ਕੇ ਆਏ ਹਾਂ। ਤੁਹਾਨੂੰ ਸ਼ੁਰੂਆਤ ਦਿਖਾਉਂਦੇ ਹਾਂ ਕਿ ਕੈਮਰਾ ਕਲੋਜ਼ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗੇ ਜੋ ਡਰਾਈ ਫਰੂਟ ਦੇ ਜੋ ਬੜੇ ਥਾਲ ਨੇ, ਜਿਹਦੇ ਵਿੱਚ 28 ਇੰਚ ਜੀ, 26 ਇੰਚ, 20 ਇੰਚ, 18 ਇੰਚ, 12 ਇੰਚ, ਮਤਲਬ ਕਿ ਸਮਾਲ ਤੋਂ ਲੈ ਕੇ ਬੜੇ ਥਾਲ ਤੱਕ ਨੇ, ਜਿਹਦੇ ਵਿੱਚ ਜੋ ਡਰਾਈ ਫਰੂਟ ਹੈ। ਇਹਦੇ ਵਿੱਚ ਸਪੈਸ਼ਲਿਟੀ ਕੀ ਹੈ ਜੀ ਡਰਾਈ ਫਰੂਟ ਦੇ ਵਿੱਚ, ਇਹ ਦੱਸਦੇ ਹਾਂ ਕਿ ਜੋ ਜਿਹੜਾ ਡਰਾਈ ਫਰੂਟ ਹੈ ਉਹ ਸਾਰਾ ਟੌਪ ਕੁਆਲਿਟੀ ਦਾ। ਇਹਦੇ ਜੋ ਆਲਮੰਡਸ ਨੇ, ਬਦਾਮ ਨੇ, ਉਹ ਪਾਏ ਹੋਏ ਨੇ ਕੈਲੀਫੋਰਨੀਆ ਜੀ। ਕਈ ਤਾਂ ਇੰਡੀਪੈਂਡੈਂਟ ਪਾਉਂਦੇ, ਬਹੁਤ ਸਸਤੀ ਹੁੰਦੀ ਹੈ, 500 550 'ਚ ਰੇਂਜ ਹੁੰਦੀ ਹੈ, ਜਿਹਨੂੰ ਤੇਲ ਕੱਢਿਆ ਆਪਾਂ ਕਹਿੰਦੇ ਹਾਂ, ਪਰ ਇਹਦੀ ਕੈਲੀਫੋਰਨੀਆ ਗਿਰੀ ਪਾਈ ਹੋਈ ਹੈ। ਕਾਜੂ ਹੈ ਜੋ ਕੈਸ਼ੂ ਹੈ, ਉਹ 240 ਨੰਬਰ ਪਾਇਆ ਹੋਇਆ, ਪਿਸਤਾ ਇਰਾਨੀ ਪਾਇਆ ਹੋਇਆ ਜੀ, ਕਿਸ਼ਮਿਸ਼ ਟੌਪ ਕੁਆਲਿਟੀ ਹੈ, ਅਤੇ ਜੋ ਅਖਰੋਟ ਦੀ ਗਿਰੀ ਹੈ ਉਹ ਚਿੱਲੀ ਦੀ ਹੈ। ਇਹਦੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਅਸੀਂ ਖਾਸ ਗੱਲ ਇਹ ਹੈ ਕਿ 40 ਤੋਂ 50 ਵੈਰਾਈਟੀਆਂ ਇਸ ਵਾਰ ਤਿਆਰ ਕੀਤੀਆਂ ਨੇ। ਪਿਛਲੇ ਸਾਲ ਨਾਲੋਂ ਟ੍ਰਿਪਲ ਵੱਧ ਜੋ ਲੈ ਕੇ ਆਏ, ਵੈਰਾਈਟੀ ਲੈ ਕੇ ਆਏ ਹਾਂ, ਜਿਹਦੇ ਵਿੱਚ ਵੁਡਨ ਦੇ ਵਿੱਚ ਵੀ ਦੇਖ ਸਕਦੇ ਹੋ ਜੋ ਗਿਫਟ ਪੈਕਿੰਗ ਤਿਆਰ ਨੇ। ਇੱਕ ਇਹਦੇ ਵੀ ਖਾਸ ਪ੍ਰੀਮੀਅਮ ਰੇਂਜ ਹੈ ਜੀ। ਇਹ ਦੇਖੋ, ਕਲੋਜ਼ ਕਰ ਦੇਖੋ, ਇਹ ਮੀਨਾ ਗੋਲਡ ਦੇ ਵਿੱਚ ਹੈ। ਇਹ ਜੋ ਬਹੁਤ ਭਾਰੀ ਹੈ, ਇਹਦਾ ਇਸ ਵਕਤ ਦੇ ਵਿੱਚ ਜੋ ਹੱਥ 'ਚ ਫੜਿਆ ਹੋਇਆ ਤਾਂ ਵਜ਼ਨ ਘੱਟੋ ਘੱਟ ਕਿਲੋ ਸਵਾ ਕਿਲੋ ਲੱਗਦਾ। ਇਹਦੇ ਵਿੱਚ ਜੋ ਮਟੀਰੀਅਲ ਹੈ ਉਹ ਤਕਰੀਬਨ 600 ਤੋਂ 700 ਗ੍ਰਾਮ ਕੱਲਾ ਮਟੀਰੀਅਲ ਹੈ। ਉਸ ਤੋਂ ਬਾਅਦ ਇਹ ਵੁਡਨ, ਇਹ ਵੀ ਦੇਖੋ ਜੀ, ਇਹ ਜਿਹੜੀ ਗਿਫਟ ਆਈਟਮ ਹੈ, ਇਹਦੇ 6 ਆਈਟਮਾਂ ਨੇ, ਸਟੋਨ ਚਾਕਲੇਟ ਵੀ ਹੈ, ਬਾਕੀ ਸਾਰਾ ਡਰਾਈ ਫਰੂਟ ਹੈ।
ਇਹਦੇ ਵਿੱਚ ਇੱਕ ਇਹ ਵੀ ਆ ਜੀ, ਜਿਹੜੀ ਟਰੇ ਆ ਖਾਲੀ ਹੋਣ ਤੋਂ ਬਾਅਦ ਵਰਤ ਵੀ ਹੋ ਸਕਦੀ ਹੈ ਘਰ ਦੇ ਵਿੱਚ।
ਬਿਲਕੁਲ ਜੀ, ਇਹਦੇ ਵਿੱਚ ਇਹ ਸਭ ਤੋਂ ਵੱਡੀ ਗੱਲ ਹੈ ਕਿ ਵੁਡਨ ਦਾ ਜਾਂ ਮੀਨਾ ਗੋਲਡ ਦੀ ਗੱਲ ਕਹਿ ਲਈਏ, ਥਾਲ ਵੀ ਕਹਿ ਲਈਏ, ਇਹ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਨੇ। ਇਹ ਕੋਈ ਐ ਨਹੀਂ ਵੀ ਸੁੱਟ ਜਾਣਗੇ, ਖਰਾਬ ਹੋਣਗੇ, ਕੁਛ ਵੀ। ਇਹ ਕਿਸੇ ਬੰਦੇ ਨੇ ਮੰਨ ਲਓ ਕਿਸੇ ਘਰ ਜਾਂਦਾ ਤਾਂ ਉਹਨੂੰ ਯੂਜ਼ ਕਰ ਸਕਦਾ। ਉਹ ਚਾਹੇ ਅੱਗੇ ਕਿੰਨੇ ਓਕੇਸ਼ਨ ਆਉਂਦੇ ਨੇ ਸਾਲ ਦੇ ਵਿੱਚ, ਉੱਥੇ ਵੀ ਯੂਜ਼ ਹੋ ਸਕਦੇ ਨੇ। ਉਹ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਹਾਂ ਕਿ ਜਿਵੇਂ ਇਹ ਦੇਖੋ, ਇਹ ਪ੍ਰੀਮੀਅਮ ਰੇਂਜ ਦੇ ਵਿੱਚ ਹੈ। ਇਹਦੇ ਵਿੱਚ ਗਲਾਸ ਦੇ ਜਾਰ ਨੇ, ਠੀਕ ਹੈ ਜੀ, ਜਿਹਦੇ ਵਿੱਚ ਬਦਾਮ, ਕਾਜੂ ਆ ਦੇਖੋ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਨੇ।
ਐਵੇਂ ਇਹ ਪ੍ਰੀਮੀਅਮ ਰੇਂਜ ਹੈ ਜੀ। ਇਹ ਦੇਖੋ, ਸੋਹਣਾ ਲੱਗਦਾ, ਟੈਚੀ ਵਰਗਾ ਲੱਗਦਾ। ਇਹਦੇ ਵਿੱਚ ਤਿੰਨ ਜਾਰ ਨੇ, ਜਿਹਦੇ ਵਿੱਚ ਪਿਸਤਾ, ਅਖਰੋਟ ਦੀ ਗਿਰੀ ਤੇ ਬਦਾਮ ਪਾਏ ਹੋਏ ਨੇ। ਉਸੇ ਤਰੀਕੇ ਨਾਲ ਤੁਹਾਨੂੰ ਇਹ ਦਿਖਾਉਂਦੇ ਆ, ਇਹ ਵੀ ਦੇਖੋ ਕਿੰਨੇ ਸੋਹਣਾ ਜੋ ਪ੍ਰੀਮੀਅਮ ਰੇਂਜ ਦੇ ਵਿੱਚ ਲੱਗ ਰਿਹਾ ਗਿਫਟ ਆਈਟਮ, ਤੇ ਜਦੋਂ ਦਿੰਦੇ ਆ ਤਾਂ ਪਤਾ ਲੱਗਦਾ ਕਿ ਹਾਂਜੀ, ਗਿਫਟ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਕਿ ਜਿਵੇਂ ਕਨਫੈਕਸ਼ਨਰੀ ਆਈਟਮ ਆ ਜਾਂਦੀ ਹੈ ਜੀ, ਟੋਕਰੀ ਜੋ ਤਿਆਰ ਹੈ। ਇਹਦੇ ਵਿੱਚ ਜੋ ਖਾਸ ਗੱਲ ਲਖਵਿੰਦਰ ਜੀ, ਜੋ ਤਿਆਰ ਕੀਤਾ ਹੋਇਆ ਸਮਾਨ ਸਾਰਾ ਫਰੈਸ਼ ਹੈ। ਬੱਚਿਆਂ ਦੇ ਜੋ ਡੇਲੀ ਜੋ ਬੱਚੇ ਖਾਂਦੇ ਨੇ, ਚਾਹੇ ਬੱਚੇ ਲੇਜ਼ ਖਾਂਦੇ ਨੇ, ਰੋਸਟਡ ਮਖਾਣਾ ਖਾਂਦੇ ਨੇ, ਬਿਸਕਿਟਸ ਖਾਂਦੇ ਨੇ, ਚੋਕੋਸ ਖਾਂਦੇ ਨੇ, ਹਲਦੀਰਾਮ, ਜੋ ਵੀ ਕੁਝ ਖਾਂਦੇ ਨੇ, ਹਰ ਇੱਕ ਚੀਜ਼ ਪਾਈ ਹੋਈ ਹੈ ਇਹਦੇ ਵਿੱਚ। ਨਾਚੋਸ ਪਾਏ ਹੋਏ ਨੇ ਕਿ ਬੱਚੇ ਨੂੰ ਖੁਦ ਤਿਆਰ ਕਰਦੇ ਆ ਜੀ।
ਇਹ ਤੁਸੀਂ ਖੁਦ ਤਿਆਰ ਕਰਦੇ ਹੋ ਇਹ ਤਾਂ?
ਸਾਡਾ ਸਟਾਫ
ਜੇ ਕੋਈ ਚੇਂਜ ਵੀ ਕਰਨਾ ਹੋਵੇ ਵਿੱਚ ਕੋਈ ਸਮਾਨ ਉਹ ਅਗਲਾ,
ਸਭ ਕੁਛ ਚੇਂਜ ਹੋ ਸਕਦਾ ਹੈ। ਜੇ ਬੰਦਾ ਕਹਿੰਦਾ ਹੈ ਕਿ ਅਸੀਂ ਆਪਣਾ ਮਰਜ਼ੀ ਦਾ ਪਵਾਉਣਾ ਚਾਹੁੰਦੇ ਹਾਂ, ਉਹ ਆ ਕੇ ਆਪਣਾ ਸਮਾਨ ਕੱਢ ਸਕਦਾ। ਅਸੀਂ ਖਾਲੀ ਟੋਕਰੇ ਵੀ ਤਿਆਰ ਕਰਕੇ ਲੈ ਕੇ ਆਵਾਂਗੇ। ਇਹ ਲਈ ਸਪੈਸ਼ਲ ਸਟਾਫ ਹੈ ਸਾਡੇ ਕੋਲ, ਅਲੱਗ ਤੋਂ ਰੱਖਿਆ ਹੁੰਦਾ। ਪਰ ਇਹਦੀ ਖਾਸ ਗੱਲ ਇਹਦੇ ਵਿੱਚ ਵੀ ਹੈ ਕਿ ਵੁਡਨ ਦੀਆਂ ਜੋ ਟੋਕਰੀਆਂ ਹੋ ਗਈਆਂ, ਸ਼ਿਪ ਹੋ ਗਈਆਂ, ਸਾਈਜ਼ ਅਲੱਗ-ਅਲੱਗ ਤਰ੍ਹਾਂ ਦੇ ਨੇ ਕਿ ਜੋ ਯੂਨੀਕ ਨੇ। ਜੇ ਕਿਸੇ ਦੇ ਘਰ ਕੋਈ ਲੈ ਕੇ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਅਲੱਗ ਤੋਂ ਇੱਕ ਗਿਫਟ ਆਇਆ। ਕੋਈ ਪ੍ਰੈਜੈਂਟੇਸ਼ਨ ਸਭ ਤੋਂ ਬੜੀ ਚੀਜ਼ ਹੁੰਦੀ ਆ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿ ਇਹਦੇ ਵਿੱਚ ਫਰੂਟ ਕੇਕ ਨੇ ਜੀ, ਡਰਾਈ ਕੇਕ ਕਹਿ ਦਿੰਦੇ ਆਪਾਂ, ਹੈਂਡਮੇਡ ਕੇਕਸ ਨੇ। ਉਹਦੇ ਵਿੱਚ ਕਹਿ ਲਈਏ ਬਰਾਊਨੀ ਆਉਂਦੀਆਂ ਨੇ ਜੀ। ਤੁਸੀਂ ਦੇਖ ਸਕਦੇ ਹੋ, ਇਹਦੇ ਕਰਤਾਰ ਦੀਆਂ ਆਈਟਮਾਂ ਵੀ ਨੇ, ਕੁਕੀਜ਼ ਰੱਖੀਆਂ ਹੋਈਆਂ ਨੇ, ਸ਼ਾਹੀ ਨਜ਼ਰਾਨਾ। ਮਿੰਟੂ ਜੀ, ਆਹ ਦੇਖੋ, ਜਿਵੇਂ ਇੱਧਰ ਸ਼ਾਹੀ ਕਰਤਾਰ ਦਾ ਸਮਾਨ ਰੱਖਿਆ ਹੋਇਆ ਜੀ। ਇਹਦੇ ਫਰੂਟ ਕੇਕ ਨੇ, ਤਿੰਨ ਤਿੰਨ ਦੇ ਜੋ ਪੈਕਿੰਗ ਹੈ, ਚਾਰ ਦੀ ਪੈਕਿੰਗ ਹੈ, ਡਿਫਰੈਂਟ ਤਰ੍ਹਾਂ ਦੇ। ਕੋਈ ਪਾਈਨਐਪਲ ਫਰੂਟ ਕੇਕ ਆਉਂਦਾ, ਹਰ ਇੱਕ ਤਰ੍ਹਾਂ ਦਾ ਅਲੱਗ-ਅਲੱਗ ਫਰੂਟ ਕੇਕ ਇਹਦੇ ਵਿੱਚ ਮਿਲੂਗਾ ਤੇ ਸਾਰਾ ਫਰੈਸ਼ ਰੇਟ ਤੇ ਮਿਲੂਗਾ।
ਕਿੰਨਾ ਕੁ ਡਿਸਕਾਊਂਟ ਕਿੰਨਾ ਕਿੰਨਾ ਚੀਜ਼ਾਂ,
ਡਿਸਕਾਊਂਟ ਸਾਰਾ ਹੋਲਸੇਲ ਰੇਟ ਤੇ ਲਗਾਇਆ ਹੋਇਆ ਜੀ। ਸਪੈਸ਼ਲ ਦਿਵਾਲੀ ਲਈ ਅਸੀਂ ਲਗਾਉਂਦੇ ਹਾਂ। ਕਿ ਤੁਹਾਨੂੰ ਹੋਰ ਦਿਖਾਉਂਦੇ, ਦੂਸਰੇ ਸੈਕਸ਼ਨ ਦੇ ਵਿੱਚ ਚੱਲਦੇ ਹਾਂ, ਜਿੱਥੇ ਕਿ ਇੰਪੋਰਟਡ ਚਾਕਲੇਟਸ ਤੋਂ ਤੁਹਾਨੂੰ ਸ਼ੁਰੂ ਕਰਦਾ ਕਿ ਸਟਾਰਟਿੰਗ ਦੇ ਵਿੱਚ ਦੇਖੋ, ਇੱਥੇ ਇੰਪੋਰਟਡ ਚਾਕਲੇਟਸ ਨੇ। ਇਹ ਸਵਾਸਤਿਕ ਜੋ ਡਿਜ਼ਾਈਨ ਬਣਿਆ ਹੋਇਆ, ਇਹਦੇ ਵਿੱਚ 18 ਤਰ੍ਹਾਂ ਦੀ ਚਾਕਲੇਟਸ ਨੇ ਅਲੱਗ-ਅਲੱਗ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਸਾਰੀਆਂ ਚਾਕਲੇਟਸ ਨੇ, ਯੂਨੀਕ ਨੇ।
ਇਹ ਕਿੰਨਾ ਕੁ ਟਾਈਮ ਰੱਖ ਸਕਦੇ ਹਾਂ ਆਪਾਂ ਇਹ?
ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ ਜੀ, 1 ਸਾਲ। ਸਿਰਫ ਧੁੱਪ, ਕੋਈ ਵੀ ਚਾਕਲੇਟ ਧੁੱਪ 'ਚ ਆਪਾਂ ਨਹੀਂ ਰੱਖ ਸਕਦੇ, ਪਰ ਇਹਨਾਂ ਦੀ 1 ਸਾਲ ਦੀ ਪੂਰੀ ਵੈਲਿਡਿਟੀ ਹੁੰਦੀ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਜਿਵੇਂ ਪ੍ਰੀਆ ਗੋਲਡ ਦੀਆਂ ਗਿਫਟ ਪੈਕਿੰਗ ਨੇ ਜੀ, ਡਿਫਰੈਂਟ ਤਰ੍ਹਾਂ ਦੀਆਂ। ਇਹਦੇ ਵਿੱਚ ਕੈਡਬਰੀ ਦੇ ਆਪਾਂ ਕਹਿ ਦਈਏ ਸੈਲੀਬ੍ਰੇਸ਼ਨਸ ਆਉਂਦੀਆਂ ਨੇ, ਜਿਹਦੇ ਚਾਕਲੇਟਸ ਨੇ ਬੱਚਿਆਂ ਲਈ। ਲਾਇਲਪੁਰ ਦਾ ਜੋ ਪਤੀਸਾ ਆਇਆ ਹੋਇਆ, ਸੋਨ ਪਾਪੜੀ ਆਈ ਹੋਈ ਹੈ ਜੀ। ਇਹ ਦੇਖੋ, ਇੱਕ ਇਹ ਵੀ ਇੱਕ ਯੂਨੀਕ ਤਰ੍ਹਾਂ ਦੀ ਜੋ ਇੰਪੋਰਟਡ ਚਾਕਲੇਟਸ ਹੈ। ਇਹ ਮੈਟਲ ਹੈਂਡਲ ਕਹਿੰਦੇ ਨੇ ਇਹਨੂੰ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿ ਕ੍ਰੈਮਿਕਾ ਦੀ ਪੂਰੀ ਰੇਂਜ ਹੈ ਹਰ ਤਰ੍ਹਾਂ ਦੀ, ਕਿਉਂਕਿ ਕ੍ਰੈਮਿਕਾ ਬਿਸਕੁਟ ਬਹੁਤ ਮਸ਼ਹੂਰ ਹੈ ਜੀ, ਫੇਮਸ ਹੈ। ਇਹਦੀ ਹਰ ਤਰ੍ਹਾਂ ਦੀ ਰੇਂਜ ਹੈ, 5 ਤੋਂ 6 ਤਰ੍ਹਾਂ ਦੀ ਪੂਰੀ ਰੇਂਜ ਹੈ। ਜਿੰਨੇ ਮਰਜ਼ੀ ਹੋਲਸੇਲ ਕੁਆਂਟੀਟੀ ਸਮਾਨ ਪਿਆ ਹੋਇਆ। ਹਲਦੀਰਾਮ ਜੇ ਕਹਿ ਲਓ 5 ਤੋਂ 7 ਤਰ੍ਹਾਂ ਦੀ ਜੋ ਵੈਰਾਈਟੀ ਰੱਖੀ ਹੋਈ ਹੈ।
ਉਹਦੇ ਮਨਪਸੰਦ ਡਿਲਾਈਟ ਨੇ ਜੀ, ਮਜ਼ੇਦਾਰ ਕਿੱਸੇ ਨੇ, ਹਰ ਤਰ੍ਹਾਂ ਦਾ ਸੋ ਯੂਨੀਕ ਸਮਾਨ ਇੱਥੇ ਮਿਲੂਗਾ।
ਜਿਹੜੀ ਗਿਫਟ ਆਈਟਮ ਆ ਤੁਹਾਡੇ ਕੋਲ ਕਿੰਨੇ ਤੋਂ ਘੱਟ ਤੋਂ ਘੱਟ ਕਿੰਨੇ ਕਿਤੇ ਸਟਾਰਟਿੰਗ ਆ?
ਜੋ ਸਟਾਰਟਿੰਗ ਹੈ ਜੀ, ਸਟਾਰਟਿੰਗ 50 ਰੁਪਏ ਤੋਂ ਹੈ ਜੀ। ਉਹ ਤੋਂ ਬਾਅਦ ਚਾਹੇ ਤੁਸੀਂ 3000, 5, ਜਿੱਥੇ ਦਾ ਮਰਜ਼ੀ, ਜਿੱਥੇ ਤੱਕ ਬਜਟ, ਜਿਹਦਾ ਬਜਟ ਜਿੱਥੇ ਦਾ ਅਲਾਓ ਕਰਦਾ, ਉੱਥੇ ਤੱਕ ਸਭ ਕੁਝ ਮਿਲੇਗਾ। ਪਰ ਅਸੀਂ ਇਹੀ ਜੋ ਵਿਊਵਰਸ ਨੂੰ ਇਹੀ ਅਪੀਲ ਕਰਦੇ ਹਾਂ ਕਿ ਇੱਕ ਵਾਰ ਸਾਡੀ ਜੋ SUDHA SUPERMART ਹੈ, ਕਿਸਾਨ ਮੈਡੀਕਲ ਹਾਲ ਦੇ ਨਾਲ ਹੈ, ਚੰਡੀਗੜ੍ਹ ਰੋਡ 'ਤੇ, ਉੱਥੇ ਇੱਕ ਵਾਰ ਪਹੁੰਚੋ, ਆ ਕੇ ਦੇਖੋ, ਕੁਆਲਿਟੀ ਪਸੰਦ ਕਰੋ, ਤੁਹਾਨੂੰ ਰੇਟ ਵੀ ਮਿਲੇਗਾ ਅਤੇ ਤੁਹਾਨੂੰ ਕੁਆਲਿਟੀ ਵੀ ਤੁਹਾਨੂੰ ਮਨਪਸੰਦ ਹੀ ਮਿਲੇਗਾ। ਇਹਦੇ ਨਾਲ ਇਹ ਵੀ ਦੱਸਣਾ ਚਾਹੁੰਦੇ ਕਿ ਜੋ ਅਖਰੋਟ ਨੇ, ਚਿੱਲੀ ਅਖਰੋਟ ਮੰਗਾਏ ਹੋਏ ਨੇ, ਨਟਰਾਜ ਦੇ ਨੇ, ਹਰ ਕੰਪਨੀ ਦੇ ਨੇ, ਰੰਗੋਲੀ ਦਾ ਸਮਾਨ ਆ ਉਹ ਵੀ ਮਿਲੇਗਾ ਜੀ, ਖਿਡੌਣੇ, ਹਰ ਇੱਕ ਤਰ੍ਹਾਂ ਦਾ ਕਰਿਆਨਾ ਸਭ ਕੁਝ ਮਿਲੇਗਾ।
ਮਾਰਟ ਖੁੱਲ੍ਹਣ ਦਾ ਸਮਾਂ ਕੀ ਹੈ?
ਸਵੇਰੇ 8:30 ਤੋਂ ਰਾਤ 10 ਵਜੇ ਤੱਕ ਹੈ ਜੀ।
ਹੋਰ ਕੀ ਕਹਿਣਾ ਚਾਹੋਗੇ, ਜਿਹੜੀਆਂ ਹੋਰ ਵੀ ਆਈਟਮਾਂ ਤੁਹਾਡੇ ਕੋਲ ਜਿਵੇਂ ਕਰਿਆਨੇ ਦੀਆਂ ਨੇ ਜਾਂ ਉਹਦੇ ਬਾਰੇ ਕੀ ਕਹਿਣਾ?
ਸਾਰਾ ਹੋਲਸੇਲ ਪ੍ਰਾਈਸ 'ਤੇ ਰੱਖਿਆ ਹੋਇਆ ਜੀ, ਕਨਫੈਕਸ਼ਨਰੀ ਦਾ, ਕੋਸਮੈਟਿਕ ਦਾ, ਹਰ ਤਰ੍ਹਾਂ ਦਾ। ਜਿੱਥੇ ਕਈ ਵਾਰ ਕਹਿ ਦਿੰਦਾ ਵੀ ਹਾਂਜੀ ਨਹੀਂ ਜੀ, ਆਹ ਚੀਜ਼ MRP ਤੋਂ ਘੱਟ ਨਹੀਂ ਹੁੰਦੀ, ਇਹਦੇ ਫਰਿੱਜ ਦਾ ਖਰਚਾ ਪੈਂਦਾ, ਜਾਂ ਕੋਈ ਇਹ ਚੀਜ਼ ਨਹੀਂ, ਹਰ ਇੱਕ ਚੀਜ਼ 'ਤੇ ਡਿਸਕਾਊਂਟ ਹੈ, ਕੋਈ MRP 'ਤੇ ਨਹੀਂ ਹੈਗਾ।
ਸੋ ਅਸੀਂ ਗੱਲਬਾਤ ਕੀਤੀ ਹੈ SUDHA SUPERMART ਦੇ ਜਿਹੜੇ ਓਨਰ ਨੇ ਉਹਨਾਂ ਨਾਲ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਸ਼ੋਪ ਆ ਜਾਂ ਤੁਸੀਂ ਕਿਸੇ ਸਮੇਂ ਵੀ ਆ ਸਕਦੇ ਹੋ, 8:30 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਬਾਜ਼ਾਰ ਨਾਲੋਂ ਘੱਟ ਰੇਟ 'ਤੇ। ਸੋ SUDHA SUPERMART 'ਤੇ ਅਸੀਂ ਵੀ ਆਪਣੇ ਵੱਲੋਂ ਕਹਾਂਗੇ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।